ਖਾਲਸਾ ਜੀ, ਕੀ ਨਾਂ ਹੈ ਆਪਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਵਾਹਿਗੁਰੂ ਜੀ ਕੀ ਫਤਿਹ।
ਦਾਸ ਜੱਸਾ ਸਿੰਘ ਜੀ, ਅੰਮ੍ਰਿਤਸਰ ਸਾਹਿਬ ਤੋਂ।
ਕੀ ਨਾਂ ਜੀ?
ਧੰਨ ਧੰਨ ਦਾ ਦਾਸ ਜੱਸਾ ਸਿੰਘ ਜੀ। ਸਾਧ ਸੰਗਤ ਦੇ ਸੰਯੋਗ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਹੁਤ ਸ਼ਰਧਾ ਭਾਵਨਾ ਨਾਲ ਗੁਰਮਤਿ ਸਮਾਗਮ ਅਤੇ ਮਹਾਨ ਨਗਰ ਕੀਰਤਨ ਸਾਹਿਬ ਆਰੰਭ ਕੀਤਾ ਹੈ।
ਆ ਹੂੰ ਖਾਲਸਾ ਜੀ, ਕਿੰਨੇ ਚਿਰ ਤੋਂ ਇਹ ਸਮਾਗਮ ਚੱਲਦੇ ਆ ਰਹੇ ਨੇ?
ਇਹ ਵੀ ਸਾਧ ਸੰਗਤ ਦੇ ਸਹਿਯੋਗ ਨਾਲ ਐਤਕੀ ਬਾਰਾਂ ਸਾਲ ਹੋ ਗਏ ਆ ਜੀ। ਗੁਰਮਤਿ ਸਮਾਗਮ ਅਤੇ ਮਹਾਨ ਨਗਰ ਕੀਰਤਨ ਸਾਹਿਬ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦਿਆਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਹੁਤ ਹੀ ਚੜ੍ਹਦੀ ਕਲਾ 'ਚ ਮਨਾਇਆ ਜਾ ਰਿਹਾ ਹੈ। ਵਾਹਿਗੁਰੂ ਜੀ ਕੀ।
ਇਸ ਸਮੇਂ ਸੰਗਤਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਸੰਗਤਾਂ ਨੂੰ ਇਹ ਅਪੀਲ ਇਹੋ ਕਰਨਾ ਚਾਹੁੰਦੇ, ਜਿਹੜੀ ਸਾਡੀ ਪਨੀਰੀ ਹੁਣ ਤੋਂ ਹੀ ਸਾਂਭ ਲਓ, ਨਸ਼ਿਆਂ ਦੇ ਵਿੱਚ ਧੱਸਦੀ ਜਾ ਰਹੀ ਆ। ਨਿੱਕੇ ਨਿੱਕੇ ਬੱਚੇ ਬੱਚੇ ਤੇ ਹੈਗੇ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਦੀ ਫੌਜ ਆ। ਇਹਨਾਂ ਤਿਆਰ ਤਿਆਰ ਕਰੋ, ਬਾਣੀ ਬਾਣਾ ਤੇ ਅਤੇ ਆਪਣੇ ਮਾਤਾ ਪਿਤਾ ਦਾ ਸਤਿਕਾਰ ਕਰਨ, ਚੜ੍ਹਦੀ ਕਲਾ 'ਚ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ, ਕੀ ਨਾਂ ਜੀ?
ਵਾਹ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਦੀਪ ਸਿੰਘ ਮਿਸ਼ਲ, ਸ੍ਰੀ ਹਰਕ੍ਰਿਸ਼ਨ ਸਾਹਿਬ ਤਰਨਾ ਦਲ। ਤੇ ਇਹ ਜੀ ਸ਼ਹੀਦ ਊਧਮ ਸਿੰਘ ਨਗਰ ਗਲੀ ਨੰਬਰ ਇੱਕ ਤੋਂ ਹਰ ਸਾਲ ਦੀ ਤਰ੍ਹਾਂ ਨਗਰ ਕੀਰਤਨ ਤੇ ਗੁਰਮਤਿ ਸਮਾਗਮ ਹੁੰਦੇ ਹਨ, ਜਿਨ੍ਹਾਂ ਦੇ ਮੁਖੀ ਬਾਬਾ ਜੱਸਾ ਸਿੰਘ ਜੀ ਤੇ ਨਾਲ ਉਹਨਾਂ ਦੇ ਸਹਿਯੋਗੀ ਬਾਬਾ ਅਵਤਾਰ ਸਿੰਘ ਜੀ ਕਰਵਾਉਂਦੇ ਨੇ, ਤੇ ਸਮੂਹ ਇਲਾਕਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਇਹ ਨਗਰ ਕੀਰਤਨ ਤੇ ਗੁਰਮਤਿ ਸਮਾਗਮ ਹੁੰਦੇ ਹਨ।
ਖਾਲਸਾ ਜੀ, ਕਿੰਨੇ ਚਿਰ ਤੋਂ ਇਹ ਗੁਰਮਤਿ ਸਮਾਗਮ ਚੱਲਦਾ ਆ ਰਿਹਾ?
ਵਾਹਿਗੁਰੂ ਜੀ, ਇਹ ਗੁਰਮਤਿ ਸਮਾਗਮ ਬਾਰਾਂ ਸਾਲ ਤੋਂ ਕਰ- ਕਰਦੇ ਕਰਦੇ ਨਗਰ ਕੀਰਤਨ ਤੇ ਗੁਰਮਤਿ ਸਮਾਗਮ ਹੋ ਰਿਹਾ ਜੀ।
ਠੀਕ ਹੈ ਜੀ। ਕਿੰਨਵਾਂ ਸਮਾਗਮ ਹੈ ਇਹ?
ਇਹ ਜੀ ਬਾਰ੍ਹਵਾਂ ਗੁਰਮਤਿ ਸਮਾਗਮ ਆ ਜੀ।
ਇਸ ਟਾਈਮ ਸਿੱਖ ਸੰਗਤਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਸਿੱਖ ਸੰਗਤਾਂ ਨੂੰ ਇਹੋ ਬੇ- ਅਪੀਲ ਕੀਤੀ ਜਾਂਦੀ, ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਕਰਦੇ ਹਾਂ ਕਿ ਸਾਰੀਆਂ ਹੀ ਫੌਜਾਂ ਬਾਬੇ ਫਤਿਹ ਸਿੰਘ ਜੀ ਦੀਆਂ ਹਨ ਤੇ ਆਪ ਜੀ ਸਭ ਅੰਮ੍ਰਿਤ ਛਕੋ, ਬਾਣੀ ਬਾਣੇ ਦੇ ਧਾਰਨੀ ਬਣੋ ਤੇ ਗੁਰੂ ਵਾਲੇ ਬਣੋ।
ਜਿਹੜੇ ਸਿੰਘਾਂ ਦੀ ਗੱਲ ਕਰੀਏ, ਸੰਗਤਾਂ ਦੀ ਗੱਲ ਕਰੀਏ ਤਾਂ ਨੌਜਵਾਨ ਪੀੜ੍ਹੀ ਦੀ ਗੱਲ ਕਰੀਏ ਤਾਂ ਅ, ਨਸ਼ੇ 'ਚ ਢਲਦੇ ਜਾ ਰਹੇ ਆ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਉਹਨਾਂ ਨੂੰ ਇਹੋ ਅਪੀਲ ਕਰਨਾ ਚਾਹੁੰਦੇ ਹਾਂ ਕਿ ਜਿੱਦਾਂ ਰੋਜ਼ ਪੰਛੀ ਆ- ਉੱਡ ਕੇ ਆਪਣੇ ਜਾਂਦੇ ਆਲਣੇ ਦੇ ਉੱਤੋਂ, ਸ਼ਾਮਾਂ ਨੂੰ ਫਿਰ ਮੁੜ ਕੇ ਆਪਣੇ ਆਲਣੇ ਵਿੱਚ ਆ ਜਾਂਦੇ ਹਨ, ਅਸੀਂ ਇਹੋ ਅਪੀਲ ਕਰਦੇ ਹਾਂ ਕਿ ਤੁਸੀਂ ਵੀ ਆਪਣੇ ਘਰ ਨੂੰ ਵਾਪਸ ਮੁੜ ਆਓ।
ਹਾਂ।
ਅਨੰਦਪੁਰ ਸਾਹਿਬ ਜਿੱਦਾਂ ਵਾਪਸੀ ਹੁੰਦੀ ਹੈ, ਤੁਸੀਂ ਆਪਣੇ ਘਰ ਨੂੰ ਵਾਪਸੀ ਕਰੋ, ਆਪਣੇ ਪਿਛੋਕੜ ਨੂੰ ਪਛਾਣੋ, ਗੁਰੂ ਵਾਲੇ ਬਣੋ ਤੇ ਸਿੰਘ ਸਜੋ।
ਅ, ਖਾਲਸਾ ਜੀ, ਅ, ਕੀ ਜਿਹੜਾ ਅੱਜ ਗੁਰਮਤਿ ਸਮਾਗਮ ਕੱਢਿਆ ਜਾ ਰਿਹਾ, ਕੀ ਮਨੋਰਥ ਹੈ ਇਹਦਾ?
ਇਹਦਾ ਮਨੋਰਥ ਵਾਹਿਗੁਰੂ ਜੀ ਇਹੋ ਹੀ ਆ ਕਿ ਜਿਹੜੇ ਬੱਚੇ ਨਸ਼ਿਆਂ ਵੱਲ ਜਾ ਰਹੇ ਨੇ, ਉਹਨਾਂ ਨੂੰ ਗੁਰੂ ਗੁਰੂ ਪ੍ਰਚਾਰਕ ਦੇ ਨਾਲ ਜੋੜਿਆ ਜਾਵੇ। ਠੀਕ ਆ ਜੀ, ਅੰਮ੍ਰਿਤ ਸੰਚਾਰ ਕਰਨ, ਗੁਰੂ ਵਾਲੇ ਬਣਨ, ਬਾਣੀ ਬਾਣੇ ਦੇ ਧਾਰਨੀ ਕਰਨ। ਇਹ ਵੀਰ ਜੀ ਨਾਲ ਅਕੈਡਮੀ ਵੀ ਖੋਲੀ ਆ, ਐਸ ਕਰਕੇ ਖੋਲੀ ਆ ਕਿ ਬੱਚਿਆਂ ਨੂੰ ਬਾਣੀ ਵੀ ਸਿਖਾਉਂਦੇ ਨੇ ਕਿ ਬੱਚੇ ਗੁਰੂ ਘਰ ਦੇ ਨਾਲ ਜੁੜਨ, ਸਿੱਖੀ ਸਿਧਾਂਤਾਂ ਦੇ ਨਾਲ। ਜੇ ਕੋਈ ਅੰਮ੍ਰਿਤ ਛਕਣ ਨੂੰ ਵੀ ਇਹਨਾਂ ਕੋਲ ਆਉਂਦਾ ਹੈ ਤੇ ਇਹ ਉਹਨਾਂ ਨੂੰ ਖੁਦ ਆਕਾਰ ਲੈ ਕੇ ਦਿੰਦੇ ਨੇ ਤੇ ਬੱਚੇ ਨੂੰ ਗੁਰੂ ਘਰ ਨੂੰ ਵਾਸਤੇ ਜੋੜਦੇ ਨੇ।
ਠੀਕ ਹੈ ਜੀ। ਅ, ਕੀ ਲਾਸਟ ਕੀ ਅਪੀਲ ਕਰਨਾ ਚਾਹੁੰਦੇ ਸੰਗਤਾਂ ਨੂੰ?
ਅਪੀਲ ਇਹੋ ਜੀ, ਸਭ ਗੁਰੂ ਘਰ ਦੇ ਨਾਲ ਜੁੜਨ। ਠੀਕ ਆ ਜੀ, ਬਾਣੀ ਦੇ ਬਾਣੀ ਦਾ ਸਤਿਕਾਰ ਕਰਨ, ਆਪਣੇ ਮਾਪਿਓ ਦੇ ਆਗਿਆਕਾਰੀ ਹੋਣ ਤੇ ਵੱਧ ਤੋਂ ਵੱਧ ਖਾਲਸਾ ਪੰਥ ਨਾਲ ਜੁੜਨ। ਆਪਾਂ ਨੂੰ ਇਸ ਵੇਲੇ ਖਾਲਸਾ ਪੰਥ ਨਾਲ ਜੁੜਨ ਦੀ ਲੋੜ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।